ਇਹ ਆ ਘੋੜਾ ਹੈਦਰ, ਜਿਹੜਾ ਕਿ ਬਹੁਤ ਥਾਵਾਂ ਤੋਂ champion ਘੋੜਾ ਹੈ, ਮਾਰਵਾੜੀ ਘੋੜਾ ਹੈ ਹੈਦਰ।
ਇਹ ਪਿਓਰ ਮਾਰਵਾੜੀ ਘੋੜਾ ਜੀ, ਤੇ ਇਹਦਾ ਆਪਾਂ ਜਿਹੜਾ D N A ਰਜਿਸਟਰਡ ਆ, ਇਹ ਕੁਆਲੀਫਾਈਡ ਆ, D N A qualified ਆ ਘੋੜਾ ਆਪਣਾ। ਮੇਰੇ ਘਰ 'ਚ ਹੀ ਪੈਦਾ ਹੋਇਆ ਜੀ। ਇਹਦੀ ਮਾਂ ਜਿਹੜੀ ਆ ਉਹ ਆਲੀਸ਼ਾਨ ਦੀ ਡਾਇਰੈਕਟ ਆ ਘੋੜੀ, ਉਹ ਮੇਰੇ ਕੋਲ ਹੀ ਆ, ਤਰੇਹਠ ਪਲੱਸ ਆ। ਤੇ ਇਹਦਾ ਬਾਪ ਜਿਹੜਾ ਗਾਮਾ ਘੋੜਾ। ਚੈਂਪੀਅਨਸ਼ਿਪਸ ਤਾਂ ਇਹ ਜਿੱਤਾ ਜੀ, ਪੁਸ਼ਕਰ 'ਚ ਵੀ ਜਿੱਤਿਆ ਜੀ, ਤੇ ਚਰਖੀ ਦਾਦਰੀ ਜਿੱਤਿਆ ਜੀ, ਭਿਵਾਨੀ ਜਿੱਤਿਆ, ਤੇ ਆਪਣਾ D F A international expo ਹੋਇਆ ਸੀ ਜੀ, ਉੱਥੇ ਜਿੱਤਿਆ, ਉਹ ਆਲ ਇੰਡੀਆ ਦਾ ਸੀਗਾ ਜੀ, ਉਹਦੇ 'ਚ ਵੀ ਜਿੱਤਿਆ। ਇਹਦਾ passport ਵਗੈਰਾ ਬਣਿਆ ਹੋਇਆ, ਆਇਰਲੈਂਡ ਤੋਂ ਇਹਦਾ ਸੈਂਪਲਿੰਗ ਹੋ ਕੇ, ਇੱਥੋਂ ਸੈਂਪਲ ਗਏ ਸੀਗੇ ਆਇਰਲੈਂਡ, ਉੱਥੋਂ ਟੈਸਟ ਹੋ ਕੇ ਆਏ ਆ।
ਪਹਿਲਾਂ ਇਹ ਕਰ ਚੁੱਕਿਆ ਬਰੀਡਿੰਗ ਕਿ ਨਹੀਂ?
ਇਹ ਕਰ ਚੁੱਕਿਆ ਜੀ ਦੋ ਘੋੜੀਆਂ ਤੇ, ਜੇ ਬੱਚਾ ਸੀਗਾ ਦੋ ਘੋੜੀਆਂ ਤੇ ਹੀ ਛੱਡਿਆ ਸੀ, ਦੋਨਾਂ ਤੇ ਬਹੁਤ ਸੋਹਣਾ ਰਿਜ਼ਲਟ ਆਇਆ ਜੀ। ਦੋਨਾਂ ਬੱਚਿਆਂ ਦਾ ਮੱਥੇ ਬਲੇਜ਼, ਇੱਕ ਦੇ ਦੋ ਪੈਰ ਚਿੱਟੇ ਨੇ, ਇੱਕ ਦੇ ਤਿੰਨ ਪੈਰ ਚਿੱਟੇ ਨੇ ਜੀ। ਇਹ ਬਚਪਨ ਤੋਂ ਲੈ ਕੇ ਇਹਦੀ ਘੋੜੇ ਦੀ ਫੈਰੀਅਰਸ਼ਿਪ ਬਹੁਤ ਵਧੀਆ ਹੋਣੀ ਚਾਹੀਦੀ ਹੈ ਜੀ, ਫੈਰੀਅਰ ਚੰਗਾ ਹੋਣਾ ਚਾਹੀਦਾ। ਬਚਪਨ ਤੋਂ ਲੈ ਕੇ ਇਸ ਘੋੜੇ ਦੀ ਜਿਹੜੀ ਫੈਰੀਅਰਸ਼ਿਪ ਆ ਉਹ ਜੰਗ ਸਿੰਘ ਕਰਦੇ ਆਏ ਨੇ, ਜਿਹੜੇ ਕਿ ਕੁਆਲੀਫਾਈਡ ਫੈਰੀਅਰ ਨੇ ਇੰਡੀਆ ਦੇ।
ਉੱਤਰ ਭਾਰਤ ਦੀ ਸਭ ਤੋਂ ਵੱਡੀ ਘੋੜਿਆਂ ਦੀ ਮੰਡੀ ਦੇ ਵਿੱਚ ਮੌਜੂਦ ਆ ਤੇ ਕਈ champion ਘੋੜੇ, ਜਿਸ ਤਰੀਕੇ ਨਾਲ ਮੈਂ ਪਹਿਲਾਂ ਵੀ ਜ਼ਿਕਰ ਕਰਦਾ ਕਿ ਕਈ champion ਘੋੜੇ ਵੱਖ-ਵੱਖ ਸੂਬਿਆਂ ਤੋਂ ਇੱਥੇ ਪਹੁੰਚੇ ਨੇ। ਇਹ ਆ ਘੋੜਾ ਹੈਦਰ, ਜਿਹੜਾ ਕਿ ਬਹੁਤ ਥਾਵਾਂ ਤੋਂ champion ਘੋੜਾ ਹੈ, ਮਾਰਵਾੜੀ ਘੋੜਾ ਹੈ ਹੈਦਰ। ਤਾਂ ਇਹਦੇ ਬਾਰੇ ਤੁਹਾਨੂੰ ਜਾਣਕਾਰੀ ਦੇਵਾਂਗੇ ਕਿ ਹੈਦਰ ਕਿੱਥੋਂ ਕਿੱਥੋਂ champion ਨੇ। ਹੈਦਰ ਦੇ ਮਾਲਕ ਵੀ ਸਾਡੇ ਨਾਲ ਮੌਜੂਦ ਨੇ। ਬਾਈ ਜੀ ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਤੁਹਾਡਾ ਜੀ?
ਉਦੈਵੀਰ ਸਿੰਘ ਵਿਰਕ ਨਾਂ ਜੀ ਮੇਰਾ। ਮੈਂ
ਅੱਛਾ, ਇਹ ਹੈਦਰ ਦੀ ਬਾਰੇ ਦੱਸੋ ਵੀ ਹੈਦਰ ਇਹ ਕਿੱਥੋਂ ਕਿੱਥੋਂ champion ਆ?
ਇਹ ਜੀ ਪਹਿਲਾਂ ਪੁਸ਼ਕਰ ਮੇਲੇ ਜਿੱਤਿਆ ਜੀ ਇਹ, ਜਦੋਂ ਮਿਲਕ ਟੀਥ ਸੀਗਾ। ਫਿਰ ਇਹ ਹਰਿਆਣਾ champion ਬਣਿਆ ਭਿਵਾਨੀ ਤੋਂ। ਫਿਰ ਉਹ ਤੋਂ ਬਾਅਦ ਇਹ ਕੁਰੂਕਸ਼ੇਤਰ ਆਲ ਇੰਡੀਆ ਹੋਇਆ ਸੀ ਜੀ, ਉਹਦੇ 'ਚ ਇਹ ਟੂ ਟੀਥ ਕੈਟਾਗਰੀ ਦੇ ਵਿੱਚ ਫਿਰ champion ਬਣਿਆ ਜੀ। ਅਤੇ ਫਿਰ ਇਹ ਚਰਖੀ ਦਾਦਰੀ ਤੋਂ ਜਿੱਤਿਆ ਜੀ। ਅਤੇ ਇਹ ਸਾਰੇ ਸ਼ੋਅ ਇਹਨੇ ਜਿੱਤੇ ਆ ਜੀ ਘੋੜੇ ਨੇ। ਹਾਂਜੀ,
ਅੱਛਾ, ਹੈਦਰ ਦੇ ਕੁਝ ਖਾਸੀਅਤਾਂ ਕੀ ਕੀ ਆ ਇਹਦੇ ਵਿੱਚ?
ਇਹ ਪਿਓਰ ਮਾਰਵਾੜੀ ਘੋੜਾ ਜੀ, ਅਤੇ ਇਹਦਾ ਆਪਾਂ ਜਿਹੜਾ D N A ਰਜਿਸਟਰਡ ਆ, ਇਹ ਕੁਆਲੀਫਾਈਡ ਆ, D N A qualified ਆ ਘੋੜਾ ਆਪਣਾ। ਅਤੇ ਇਹਦਾ passport ਵਗੈਰਾ ਬਣਿਆ ਹੋਇਆ, ਆਇਰਲੈਂਡ ਤੋਂ ਇਹਦਾ ਸੈਂਪਲਿੰਗ ਹੋ ਕੇ, ਇੱਥੋਂ ਸੈਂਪਲ ਗਏ ਸੀਗੇ ਆਇਰਲੈਂਡ, ਉੱਥੋਂ ਟੈਸਟ ਹੋ ਕੇ ਆਏ ਆ।
ਅੱਛਾ, ਇਹ DNA
ਹਾਂਜੀ, D N A ਪਾਸ ਹੋ ਗਿਆ, ਹਾਂਜੀ, ਕੁਆਲੀਫਾਈਡ ਆ।
ਅੱਛਾ, ਇਹ ਇਹ ਪੂਰਾ ਪ੍ਰੋਸੀਜਰ ਕੀ ਹੁੰਦਾ ਹੈ D N A ਦਾ, ਇਹ ਵੀ ਸਮਝਾ ਦਿਓ।
ਇਹ ਜਿਹੜੀ ਇੰਡੀਜੀਨੀਅਸ horse ਸੁਸਾਇਟੀ ਹੈ ਜਿੱਥੇ ਆਲ ਇੰਡੀਆ ਨਾ ਮਾਰਵਾੜੀ horse ਸੁਸਾਇਟੀ ਆ, ਉਹ ਇਹਨਾਂ ਦੇ ਸੈਂਪਲ ਲੈ ਕੇ ਜਾਂਦੇ ਨੇ, ਉਹ ਅੱਗੇ ਆਇਰਲੈਂਡ ਭੇਜਦੇ ਆ, ਉਦੋਂ ਬਾਅਦ ਫਿਰ ਉੱਥੋਂ ਰਿਪੋਰਟ ਤਿਆਰ ਹੋ ਕੇ ਆਉਂਦੀ ਆ, ਫਿਰ ਇਹਨਾਂ ਦੇ passport ਬਣਦੇ ਆ ਜੀ।
ਅੱਛਾ, ਫਿਰ passport ਬਣਦੇ। ਅੱਛਾ, ਫਿਰ ਹੁਣ ਕਦੇ ਵਿਦੇਸ਼ ਵੀ ਲੈ ਕੇ ਗਏ ਹੋ ਜਾਂ ਇਹਨੂੰ ਨਹੀਂ?
ਹਾਂਜੀ। ਨਹੀਂ, ਲੈ ਕੇ ਗਏ ਨਹੀਂ ਜੀ, ਲਿਜਾ ਸਕਦੇ ਆ। ਹਾਂਜੀ।
ਵਿਦੇਸ਼ 'ਚ ਕਿੱਥੇ ਕਿੱਥੇ ਇਹਨਾਂ ਦੇ ਜਿਹੜੇ ਆ ਚੈਂਪੀਅਨਸ਼ਿਪ ਹੁੰਦੀ ਆ, horse champion? ਜਿਹੜੀ?
ਇਹ ਕਈ ਕੰਟਰੀਜ਼ ਦੇ ਵਿੱਚ ਹੁੰਦੀ ਆ, ਅਮਰੀਕਾ ਵੀ ਹੁੰਦੀ ਆ ਜੀ, ਇੰਗਲੈਂਡ ਵੀ ਹੁੰਦੀ ਆ, ਆਸਟ੍ਰੇਲੀਆ ਵੀ ਹੁੰਦੀ ਆ।
ਅੱਛਾ, ਉੱਥੇ ਮਾਰਵਾੜੀ ਘੋੜੇ ਵੀ ਜਾਂਦੇ?
ਨਹੀਂ, ਉੱਥੇ ਜਿਵੇਂ ਸ਼ੋਜ਼ ਲਈ ਚਲੇ ਜਾਂਦੇ ਆ, ਜਿਵੇਂ ਕੋਈ ਸਪੈਸ਼ਲ ਡਰੈਸਾਜ ਲਈ ਚਲੇ ਜਾਂਦੇ ਆ, ਉੱਦਾਂ ਕੋਈ ਜਿਵੇਂ ਆਪਾਂ ਕਹਿੰਦੇ ਆ ਵੀ ਉਹਦੇ 'ਚ ਜਾ ਸਕਦੇ ਆ ਇਹ।
ਅੱਛਾ, ਹੈਦਰ ਇਹ ਅ, ਕਿੰਨੀ ਏਜ ਕਿੰਨੀ ਹੈ ਹੈਦਰ ਦੀ?
ਇਹ ਸਾਢੇ ਤਿੰਨ ਸਾਲ ਉਮਰ ਆ ਜੀ ਇਹਦੀ।
ਇਹ ਤੁਸੀਂ ਇਹ ਇਹ ਤੁਹਾਡੇ ਹੀ ਘਰ ਵਿੱਚ ਜੰਮਿਆ ਪੈਦਾ ਹੋਇਆ ਜਾਂ ਤੁਸੀਂ ਲੈ ਕੇ ਆਏ ਸੀ ਇਹਨੂੰ ਕਿਤੋਂ?
ਮੇਰੇ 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 ਘਰ 'ਚ ਹੀ ਪੈਦਾ ਹੋਇਆ ਜੀ। ਇਹਦੀ ਮਾਂ ਜਿਹੜੀ ਆ ਉਹ ਆਲੀਸ਼ਾਨ ਦੀ ਡਾਇਰੈਕਟ ਆ ਘੋੜੀ, ਉਹ ਮੇਰੇ ਕੋਲ ਹੀ ਆ, ਸਿਕਸਟੀ ਥ੍ਰੀ ਪਲੱਸ ਆ, ਤੇ ਇਹਦਾ ਬਾਪ ਜਿਹੜਾ ਗਾਮਾ ਘੋੜਾ, ਤੇ ਇਹ ਇਹਦਾ ਹੈਗਾ ਜੀ ਆਪਣੇ ਘਰ ਦਾ ਹੀ ਜੰਮ ਵਾਲਾ ਜੀ।
ਅੱਛਾ ਜੀ।
ਹਾਂਜੀ।
ਅੱਛਾ, ਇਹਦੇ ਮਾਂ-ਬਾਪ ਦਾ ਵੀ ਜਿਹੜੀ ਹਿਸਟਰੀ ਦੇ ਉੱਤੇ ਝਾਤ ਜ਼ਰੂਰ ਮਰਵਾ ਦਿਓ ਵੀ ਲੋਕਾਂ ਨੂੰ ਪਤਾ ਹੋਵੇ ਕਿ ਇਹ ਕਿੱਥੋਂ ਆ, ਸਭ ਪੂਰਾ ਪਤਾ ਲੱਗ ਜਾਏ ਇੱਕ ਵਾਰ ਕਿ ਇਹਦੀ ਜਿਹੜੀ ਬਰੀਡਿੰਗ ਆ ਕਿਵੇਂ ਕਿਵੇਂ ਹੋਈ ਹੈ।
ਇਹ ਗਾਮਾ ਘੋੜਾ ਇਹਦਾ ਬਾਪ ਹੈ ਜੀ। ਇਹਦੀ ਮਾਂ ਜਿਹੜੀ ਆ ਡਾਇਰੈਕਟ ਆਲੀਸ਼ਾਨ ਘੋੜੇ ਦੀ ਆ। ਆਲੀਸ਼ਾਨ ਰੋਹਿਤਗੜ੍ਹ ਵਾਲਾ ਜਿਹੜਾ ਬਹੁਤ ਮਸ਼ਹੂਰ ਘੋੜਾ ਹੋਇਆ, ਜਿਵੇਂ ਆਪਣੇ ਮਸ਼ਹੂਰ ਫੇਮਸ ਘੋੜੇ ਨੇ ਦਿਲਬਾਗ ਰਣੀਆਂ ਤੇ ਕਾਲਾ ਕਾਂਟਾ, ਉਹ ਵੀ ਡਾਇਰੈਕਟ ਆਲੀਸ਼ਾਨ ਦੇ ਨੇ ਜੀ ਬੱਚੇ, ਤੇ ਉਹ ਸੇਮ ਹੀ ਉਹਦੇ ਬਲੱਡ ਲਾਈਨ ਤੋਂ ਇਹਦੀ ਮਾਂ ਹੈ ਜੀ, ਸੇਮ ਹੀ ਘੋੜੇ ਦੀ ਮਾਂ ਇਹਦੀ ਬੱਚੀ ਆ। ਹਾਂਜੀ।
ਅੱਛਾ, ਇਹਨੂੰ ਹੋਰ ਹੋਰ ਵੀ ਕਿਤੇ ਲੈ ਕੇ ਗਏ ਚੈਂਪੀਅਨਸ਼ਿਪ ਲਈ ਜਾਂ ਇੱਥੇ ਵੀ ਅ, ਇਹ ਜਿਹੜਾ ਮੁਕਤਸਰ ਸਾਹਿਬ ਦੇ ਵਿੱਚ ਵੀ?
ਨਹੀਂ, ਇੱਥੇ ਮੁਕਤਸਰ ਸਾਹਿਬ ਮੈਂ ਇਹਨੂੰ ਡਿਸਪਲੇ 'ਚ ਲਾਇਆ ਸੀ ਜੀ। ਚੈਂਪੀਅਨਸ਼ਿਪਸ ਤਾਂ ਇਹ ਜਿੱਤਿਆ ਜੀ, ਪੁਸ਼ਕਰ 'ਚ ਵੀ ਜਿੱਤਿਆ ਜੀ, ਤੇ ਚਰਖੀ ਦਾਦਰੀ ਜਿੱਤਿਆ ਜੀ, ਭਿਵਾਨੀ ਜਿੱਤਿਆ, ਤੇ ਆਪਣਾ D F A international expo ਹੋਇਆ ਸੀ ਜੀ, ਉੱਥੇ ਜਿੱਤਿਆ, ਉਹ ਆਲ ਇੰਡੀਆ ਦਾ ਸੀਗਾ ਜੀ, ਉਹਦੇ 'ਚ ਵੀ ਜਿੱਤਿਆ।
ਅੱਛਾ, ਕਿੰਨਾ ਕੱਦ ਕਿੰਨਾ ਇਹਦਾ?
ਸਿਕਸਟੀ ਥ੍ਰੀ ਪਲੱਸ ਆ ਜੀ ਇਸ ਟਾਈਮ।
ਅੱਛਾ, ਤੇ ਇਹ ਅਜੇ ਹੋਰ ਕੱਦ ਕੱਢੇਗਾ ਜੀ?
ਘੋੜਾ ਛੇ ਸਾਲ ਤੱਕ ਵੱਧਦਾ ਜੀ, ਅਜੇ ਸਾਢੇ ਛੇ ਸਾਢੇ ਤਿੰਨ ਸਾਲ ਦਾ। ਹਾਂਜੀ, ਛੇ ਸਾਲ ਤੱਕ ਗਰੋਥ ਕਰਦਾ ਘੋੜਾ।
ਅੱਛਾ, ਹੋਰ ਕੀ ਕੁਝ ਅ, ਖਾਸੀਅਤਾਂ ਨੇ ਹੈਦਰ ਦੀਆਂ? ਪੈਰ ਮੈਂ ਦੇਖ ਰਿਹਾ ਬੜੇ ਸੋਹਣੇ ਬਣਵਾਏ ਨੇ ਇਹ ਵੀ।
ਇਹ ਬਚਪਨ ਤੋਂ ਲੈ ਕੇ ਇਹਦੀ ਘੋੜੇ ਦੀ ਫੈਰੀਅਰਸ਼ਿਪ ਬਹੁਤ ਵਧੀਆ ਹੋਣੀ ਚਾਹੀਦੀ ਹੈ ਜੀ, ਫੈਰੀਅਰ ਚੰਗਾ ਹੋਣਾ ਚਾਹੀਦਾ। ਬਚਪਨ ਤੋਂ ਲੈ ਕੇ ਇਸ ਘੋੜੇ ਦੀ ਜਿਹੜੀ ਫੈਰੀਅਰਸ਼ਿਪ ਆ ਉਹ ਜੰਗ ਸਿੰਘ ਕਰਦੇ ਆਏ ਨੇ, ਜਿਹੜੇ ਕਿ ਕੁਆਲੀਫਾਈਡ ਫੈਰੀਅਰ ਨੇ ਇੰਡੀਆ ਦੇ ਆਪਣੇ, ਤੇ ਉਹਨਾਂ ਨੇ ਡਿਗਰੀ ਜਿਵੇਂ ਲਈ ਹੋਈ ਆ ਝੁੰਝੁਨੂ ਤੋਂ, ਇੱਕ ਹੀ ਇੰਸਟੀਚਿਊਟ ਆ ਆਲ ਇੰਡੀਆ ਦੇ ਵਿੱਚ, ਤੇ ਉਸ ਇੰਸਟੀਚਿਊਟ ਤੋਂ ਉਹਨਾਂ ਨੇ ਡਿਗਰੀ ਲਈ ਆ। ਉਹਨਾਂ ਨੇ ਇਹਦੇ ਜਿਹੜੇ ਆ ਹੂਫ ਦੀ ਜਿਹੜੀ ਆ ਕੇਅਰ ਰੱਖੀ ਆ ਸ਼ੁਰੂ ਤੋਂ।
ਅੱਛਾ, ਫਿਰ ਕਿੰਨੀ ਦੇਰ ਹੋ ਗਈ ਤੁਹਾਨੂੰ ਇੱਥੇ ਸ੍ਰੀ ਮੁਕਤਸਰ ਸਾਹਿਬ ਦੇ ਵਿੱਚ ਆਉਂਦਿਆਂ, ਇੱਥੇ ਆਪਣੇ ਘੋੜੇ ਲੈ ਕੇ ਆਉਂਦਿਆਂ ਨੂੰ?
ਇਹ ਇੱਥੇ ਐਤਕੀ ਪਹਿਲੀ ਵਾਰੀ ਆਏ ਆ ਜੀ ਘੋੜੇ ਲੈ ਕੇ। ਲਾਸਟ ਟਾਈਮ ਉੱਦਾਂ ਆਏ ਸੀ, ਘੋੜੇ ਐਤਕੀ ਪਹਿਲੀ ਵਾਰੀ ਲਿਆਂਦੇ ਆ।
ਅੱਛਾ, ਫਿਰ ਕਿੰਨੇ ਘੋੜੇ ਲੈ ਕੇ ਆਏ ਤੁਸੀਂ? ਘਰ ਦੇ ਵਿੱਚ ਹੋਰ ਕਿੰਨੇ ਕਿੰਨੇ ਘੋੜੇ ਰੱਖੇ ਨੇ?
ਆਪਣੇ ਕੋਲੇ ਅੱਠ ਘੋੜੇ ਨੇ ਜੀ, ਇੱਥੇ ਦੋ ਲਿਆਂਦੇ ਨੇ, ਇੱਕ ਇਹ ਲਿਆਂਦਾ ਜੀ, ਇੱਕ ਤੇਈ ਚੌਵੀ ਮਹੀਨਿਆਂ ਦਾ ਬੱਚਾ, ਸਾਢੇ ਕੁ ਤੇਈ ਮਹੀਨਿਆਂ ਦਾ ਬੱਚਾ ਨੁਕਰਾ ਵਛੇਰਾ, ਉਹ ਲਿਆਂਦਾ ਜੀ।
ਅੱਛਾ, ਅ, ਕਿਵੇਂ ਸ਼ੌਂਕ ਪੈ ਗਿਆ ਘੋੜਿਆਂ ਦਾ? ਪਰਿਵਾਰ ਦੇ ਵਿੱਚ ਪਹਿਲਾਂ ਤੋਂ ਹੀ ਘੋੜੇ ਰੱਖਦੇ ਆ ਰਹੇ ਸੀ ਜਾਂ ਫਿਰ ਤੁਸੀਂ ਸ਼ੁਰੂ ਕੀਤਾ ਜੀ?
ਨਹੀਂ, ਘੋੜੇ ਤਾਂ ਜੀ ਆਪਣਾ ਸ਼ੁਰੂ ਤੋਂ ਹੀ ਨੇ ਜੀ, ਪਹਿਲਾਂ ਮੋਡ ਆਫ ਟਰਾਂਸਪੋਰਟੇਸ਼ਨ ਹੁੰਦੇ ਸੀ ਘੋੜੇ, ਪਹਿਲਾਂ ਇਹਨਾਂ ਨੂੰ ਐਜ਼ ਏ ਟਰਾਂਸਪੋਰਟੇਸ਼ਨ ਯੂਜ਼ ਕੀਤਾ ਜਾਂਦਾ ਸੀ ਘੋੜਿਆਂ ਨੂੰ, ਅਤੇ ਹੋਰ ਕੋਈ ਸਾਧਨ ਨਹੀਂ ਸੀ ਆਪਣਾ ਇੱਧਰ ਜਾਣ ਦਾ, ਜਿਵੇਂ ਕਿਤੇ ਜਾਣ ਦਾ। ਅਤੇ ਹੁਣ ਜਿਹੜਾ ਘੋੜੇ ਸ਼ੌਂਕ ਨਾਲ ਰੱਖੇ ਜਾਂਦੇ ਆ ਜੀ, ਫਰਕ ਸਿਰਫ ਇੰਨਾ ਹੀ ਪਿਆ ਜੀ।
ਅੱਛਾ, ਕਿ ਹੁੰਦਾ ਕਿ ਕਦੇ ਗੇੜਾ ਗੂੜਾ ਮਾਰਦੇ ਪੂਰੇ ਪਿੰਡ ਦੇ ਵਿੱਚ ਜਾਂ ਨਾਲ ਦੇ ਪਿੰਡਾਂ 'ਚ ਵੀ ਜਾਂਦੇ ਹੋ ਘੋੜਾ ਲੈ ਕੇ, ਕਿ ਨਹੀਂ ਬਸ ਹੁਣ ਇਹ ਸ਼ੌਂਕ ਨੂੰ ਹੀ ਆ?
ਨਹੀਂ, ਬਿਲਕੁਲ ਰਾਈਡ ਕਰਦੇ ਰਹੀਦਾ ਜੀ, ਆਪਣਾ ਦਸ ਦਸ ਪੰਦਰਾਂ ਪੰਦਰਾਂ ਕਿਲੋਮੀਟਰ ਤੱਕ, ਵੀਹ ਵੀਹ ਕਿਲੋਮੀਟਰ ਤੱਕ ਰਾਈਡ ਕਰ ਲਈਦੀ ਆ। ਘੋੜੇ ਹੋਰ ਵੀ ਨੇ, ਇਕੱਠੇ ਰਾਈਡ ਕੱਢ ਲਈਦੀ ਆ ਜੀ, ਜਾਂਦੇ ਰਹੀਦਾ ਜੀ ਪਿੰਡਾਂ ਦੇ ਵਿੱਚ। ਹਾਂਜੀ,
ਤੇ ਹੁਣ ਅੱਗੇ ਇਹਨੂੰ ਹੈਦਰ ਨੂੰ ਲੈ ਕੇ ਕਿਵੇਂ ਕਿੱਥੇ ਕਿੱਥੇ ਜਾਣ ਦਾ ਪਲਾਨ ਆ ਕਿ ਇਹਨੂੰ ਲੈ ਕੇ ਜਾਣਾ?
ਬਸ ਜਿਵੇਂ ਅੱਗੇ ਆਉਣਗੇ ਜੀ ਡਿਸਪਲੇ 'ਚ ਵੀ ਲਾਵਾਂਗੇ ਘੋੜੇ ਨੂੰ। ਆਲਰੇਡੀ ਆਪਣਾ ਘੋੜਾ ਜਿਹੜਾ ਜਿੱਤ ਚੁੱਕਿਆ, champion ਬਣ ਚੁੱਕਾ, ਅਤੇ ਹੁਣ ਇਹਨੂੰ ਆਪਣਾ ਅੱਗੇ ਇਹਦੀ ਬਰੀਡਿੰਗ ਸ਼ੁਰੂ ਕਰਾਂਗੇ ਜੀ ਹੁਣ। ਹਾਂਜੀ,
ਅੱਛਾ, ਪਹਿਲਾਂ ਕਰ ਚੁੱਕੇ ਬਰੀਡਿੰਗ ਕਿ ਨਹੀਂ?
ਇਹ ਕਰ ਚੁੱਕਿਆ ਜੀ ਦੋ ਘੋੜੀਆਂ 'ਤੇ, ਜੇ ਬੱਚਾ ਸੀਗਾ ਦੋ ਘੋੜੀਆਂ 'ਤੇ ਹੀ ਛੱਡਿਆ ਸੀ, ਦੋਨਾਂ 'ਤੇ ਬਹੁਤ ਸੋਹਣਾ ਰਿਜ਼ਲਟ ਆਇਆ ਜੀ। ਦੋਨਾਂ ਬੱਚਿਆਂ ਦਾ ਮੱਥੇ ਬਲੇਜ਼, ਇੱਕ ਦੇ ਦੋ ਪੈਰ ਚਿੱਟੇ ਨੇ, ਇੱਕ ਦੇ ਤਿੰਨ ਪੈਰ ਚਿੱਟੇ ਨੇ ਜੀ।
ਅੱਛਾ, ਬਹੁਤ ਸਾਰੇ ਉਹਨਾਂ ਲੋਕਾਂ ਨੂੰ ਜਿਹੜਾ ਵਾ ਕਈ ਵਾਰੀ ਹੁੰਦਾ ਨੁਕਸਾਨ ਵੀ ਬੜਾ ਹੋ ਜਾਂਦਾ ਘੋੜਿਆਂ ਨੂੰ, ਕਈ ਗਲਤ ਚੀਜ਼ਾਂ ਜਾਨਵਰ ਜਿਹੜੇ ਵੇਚੇ ਜਾਂਦੇ ਨੇ।
ਇੱਦਾਂ ਦੀ ਮਾਰਕਿੰਗ।
ਅਸਲ ਮਾਰਵਾੜ ਦੀ ਪਛਾਣ ਕੀ ਆ? ਅਸਲ ਮਾਰਵਾੜੀ ਦੀ ਪਛਾਣ ਵੀ ਤੁਸੀਂ ਦੱਸ ਦਿਓ ਕਿ ਲੋਕ ਅਵੇਅਰ ਹੋ ਜਾਣ, ਜਿਹੜੇ ਕਿ ਕਈ ਵਾਰ ਧੋਖਾ ਖਾ ਜਾਂਦੇ ਜਾਨਵਰ ਲੈਣ ਲੱਗਿਆ।
ਦੇਖੋ ਜੀ, ਜਿਹਨੇ ਕਿਸੇ ਨੇ ਵੀ ਘੋੜਾ ਲੈਣਾ ਹੋਵੇ, ਪਹਿਲਾਂ ਬਰੀਡ ਕਰੈਕਟਰਿਸਟਿਕਸ ਦੇ ਬਾਰੇ ਪਤਾ ਹੋਣਾ ਚਾਹੀਦਾ, ਮਾਰਵਾੜੀ ਕਰੈਕਟਰਿਸਟਿਕਸ ਦੇ ਬਾਰੇ ਪਤਾ ਹੋਣਾ ਚਾਹੀਦਾ। ਜਿਹਨੇ ਜਿਸ ਘੋੜਾ ਪਾਲਕ ਨੇ ਵੀ ਨਵਾਂ ਘੋੜਾ ਲੈਣਾ, ਉਹਨੇ ਜਿਸ ਨਸਲ ਦਾ ਲੈਣਾ, ਉਹਨੂੰ ਉਸ ਨਸਲ ਦੀ ਨੌਲੇਜ ਲੈਣੀ ਚਾਹੀਦੀ ਆ। ਪਹਿਲਾਂ ਉਹਦੇ ਬਾਰੇ ਜਾਣਨਾ ਚਾਹੀਦਾ, ਉਦੋਂ ਬਾਅਦ ਘੋੜਾ ਲੈਣਾ ਚਾਹੀਦਾ। ਇਹ ਵਹਿਮ 'ਚ ਨਹੀਂ ਰਹਿਣਾ ਚਾਹੀਦਾ ਵੀ ਆਹ ਘੋੜਾ ਉਸ ਹੈਗਾ ਨਸਲ ਤੋਂ ਜਾਂ ਨਹੀਂ ਹੈਗਾ, ਉਹ ਭੁਲੇਖਿਆਂ 'ਚ ਬੰਦੇ ਨੂੰ ਆਪ ਸੁਚੇਤ ਹੋਣਾ ਚਾਹੀਦਾ ਇਸ ਬਾਰੇ। ਹਾਂਜੀ,
ਮਤਲਬ ਉਹਨੇ ਚੰਗੀ ਤਰ੍ਹਾਂ ਪੜ੍ਹ ਲੈਣਾ ਚਾਹੀਦਾ, ਪਰ ਫਿਰ ਵੀ ਕਈ ਵਾਰੀ ਨਵੇਂ ਯੰਗ ਮੁੰਡੇ ਆ ਜਿਹਨਾਂ ਨੂੰ ਸ਼ੌਂਕ ਵਾ, ਨੁਕਸਾਨ ਹੋ ਜਾਂਦਾ, ਕਈ ਵਾਰੀ ਧੋਖੇ 'ਚ ਆ ਜਾਂਦੇ ਨੇ।
ਪੜ੍ਹ ਲੈਣਾ ਚਾਹੀਦਾ ਜੀ। ਇਹਦੇ ਵਿੱਚ ਆਨਲਾਈਨ ਜੀ ਜਿਹੜੀ N N R National Research Centre on of Equines ਹੈਗਾ ਆ, ਜਿਹੜਾ ਕਿ ਹਰਿਆਣੇ ਦੇ ਵਿੱਚ ਆ, ਹਿਸਾਰ ਦੇ ਵਿੱਚ, ਉਹ ਉੱਥੇ ਜਿਹੜਾ ਵੀ ਇਹਦੀ ਰਿਸਰਚ ਹੋਈ ਹੋਈ ਆ, ਉਹਦੇ ਉਹਨਾਂ ਨੇ ਸਾਰੇ ਡਿਟੇਲਸ ਦਿੱਤੀਆਂ ਹੋਈਆਂ, ਮਾਰਵਾੜੀ ਦੀਆਂ ਕਰੈਕਟਰਿਸਟਿਕਸ ਕੀ ਹੋਣੀਆਂ ਚਾਹੀਦੀਆਂ ਨੇ, ਅਤੇ ਉਹ ਹਰ ਇੱਕ ਬੰਦੇ ਨੂੰ ਪੜ੍ਹਨੀਆਂ ਚਾਹੀਦੀਆਂ ਨੇ, ਉਹਦੇ ਬਾਰੇ ਨੌਲੇਜ ਲੈਣੀ ਚਾਹੀਦੀ ਹੈ। ਉਸ ਤੋਂ ਬਾਅਦ ਜਿਹੜਾ ਉਹ ਘੋੜੇ 'ਤੇ ਆਪਾਂ ਦੇਖ ਸਕਦੇ ਹਾਂ।
ਅੱਛਾ, ਹਰਿਆਣਾ ਸਰਕਾਰ ਕਿੰਨੀ ਕੁ ਅਵੇਅਰ ਆ ਇਹਨਾਂ ਨੂੰ ਘੋੜਿਆਂ ਨੂੰ ਲੈ ਕੇ? ਕਿਉਂਕਿ ਪੰਜਾਬ ਸਰਕਾਰ 'ਤੇ ਵੀ ਕਈ ਵਾਰੀ ਬਹੁਤ ਸਾਰੇ ਸਵਾਲ ਉੱਠ ਜਾਂਦੇ ਨੇ, ਚਾਹੇ ਪਿਛਲੀਆਂ ਸਰਕਾਰਾਂ ਨੇ ਚਾਹੇ ਹੁਣ ਵਾਲੀਆਂ ਸਰਕਾਰਾਂ ਨੇ, ਕਿ ਘੋੜਾ ਪਾਲਕ ਜਿਹੜੇ ਕਿਤੇ ਨਾ ਕਿਤੇ ਇਹਨਾਂ ਨੂੰ ਪ੍ਰਫੁੱਲਤ ਨਹੀਂ ਕੀਤਾ ਜਾ ਰਿਹਾ ਇਸ ਕਿੱਤੇ ਨੂੰ, ਸਰਕਾਰ ਜਿਹੜੀ ਆ ਉਹ ਮਦਦ ਨਹੀਂ ਕਰ ਰਹੀ।
ਹਾਂਜੀ
ਚਾਹੇ ਆ ਮੰਡੀ ਦੀ ਗੱਲ ਹੋ ਜਾਏ ਕਿ ਮੰਡੀ ਨਹੀਂ ਅਜੇ ਤੱਕ ਪੱਕੀ ਕਰਵਾ ਸਕੀ।
ਹਾਂਜੀ।
ਹਰਿਆਣਾ ਸਰਕਾਰ ਕਿੰਨੀ ਕੁ ਅਵੇਅਰ ਹੈ ਸਭ ਨੂੰ ਲੈ ਕੇ?
ਨਹੀਂ ਦੇਖੋ, ਹਰਿਆਣਾ ਸਰਕਾਰ ਤਾਂ ਜੀ ਸਾਰੇ ਮੇਲੇ ਕਰਾਏ ਨੇ ਹਰਿਆਣਾ ਸਰਕਾਰ ਨੇ, ਹਰਿਆਣਾ ਸਰਕਾਰ ਨੇ ਕਿਤੇ ਵੀ ਇਹਦੇ ਵਿੱਚ ਕੋਈ ਬੰਦਿਸ਼ ਨਹੀਂ ਲਾਈ, ਅਤੇ ਬਕਾਇਦਾ ਟੈਸਟ ਹੁੰਦੇ, ਟੈਸਟ ਲੈਂਦੇ ਰਹੇ ਨੇ। ਉਹ ਆ ਹੁਣ ਜਿਹੜਾ ਬਣਿਆ ਸੀਗਾ ਗਲੈਂਡਰ ਦਾ, ਉਹਦੇ ਬਾਰੇ ਵੀ ਟੈਸਟ ਲਏ ਆ ਉਹਨਾਂ ਨੇ, ਸਾਰੇ ਟੈਸਟ ਲੈ ਕੇ ਅਤੇ ਸਾਰੇ ਘੋੜਿਆਂ ਨੂੰ ਪਰਮਿਸ਼ਨ ਦਿੱਤੀ ਆ ਉਹਨਾਂ ਨੇ, ਜਿਹੜੇ ਜਿਹੜੇ ਜਾ ਸਕਦੇ ਨੇ, ਜਿਨ੍ਹਾਂ ਨੇ ਟੈਸਟ ਕਲੀਅਰ ਕੀਤੇ ਨੇ। ਹਾਂਜੀ।
ਤਾਂ ਠੀਕ ਆ, ਇੱਕ ਵਾਰ ਹੈਦਰ ਦੀਆਂ ਤਸਵੀਰਾਂ ਜਿਹੜੀਆਂ ਦਿਖਾ ਦਿੱਤੀਆਂ ਜਾਣ ਇੱਕ ਵਾਰ ਦੁਬਾਰਾ। ਜੇ ਕੋਈ ਹੈਦਰ ਬਾਰੇ ਜੇ ਕੋਈ ਹੋਰ ਕੋਈ ਜਾਣਕਾਰੀ ਰਹਿੰਦੀ ਹੋਵੇ ਤਾਂ ਤੁਸੀਂ ਉਹ ਵੀ ਸਾਂਝੀ ਕਰ ਦਿਓ।
ਨਹੀਂ, ਬਹੁਤ ਵਧੀਆ ਜੀ, ਸਾਹਮਣੇ ਹੀ ਆ ਤੁਹਾਡੇ। ਇਹਦਾ ਰਿਜ਼ਲਟ ਬਹੁਤ ਸੋਹਣਾ ਜੀ ਘੋੜੇ ਦਾ, ਤੇ ਹੁਣ ਇਹਨੂੰ ਅਸੀਂ ਜਿਹੜਾ ਬਰੀਡਿੰਗ ਦੇ ਵਿੱਚ ਸ਼ੁਰੂ ਕਰਾਂਗੇ ਤੇ ਫੁੱਲ ਫਲੈਜ। ਪਹਿਲਾਂ ਦੋ ਰਿਜ਼ਲਟ ਲਏ ਆ, ਬਹੁਤ ਸੋਹਣੇ ਆਏ ਆ, ਮਾਰਕਿੰਗ ਬਹੁਤ ਸੋਹਣੀ ਦਿੱਤੀ ਆ ਉਹਨਾਂ ਨੇ, ਮੱਥੇ ਬਲੇਜ਼ ਆ ਦੋਨੋਂ ਰਿਜ਼ਲਟਸ ਦੇ, ਤੇ ਇੱਕ ਦੇ ਤਿੰਨ ਪੈਰ ਚਿੱਟੇ ਨੇ, ਇੱਕ ਦੇ ਦੋ ਪੈਰ ਚਿੱਟੇ ਨੇ। ਬਹੁਤ ਸੋਹਣਾ ਰਿਜ਼ਲਟ ਆਇਆ ਜੀ। ਹਾਂਜੀ, ਇਹ ਤੋਂ ਮੈਂ ਬਹੁਤ ਉਮੀਦ ਕਰਦਾ ਕਿ ਪਿਓਰ ਮਾਰਵਾੜੀ ਜਿਹੜੇ ਆ ਬੱਚੇ ਇਹ ਪ੍ਰੋਡਿਊਸ ਕਰੂਗਾ ਜੀ ਆਉਣ ਵਾਲੇ ਟਾਈਮ 'ਚ, ਜਿਹੜੇ ਕਿ ਸ਼ੋਅ ਵਿਨਰ ਹੋਣਗੇ ਜੀ। ਹਾਂਜੀ।
ਤਾਂ ਬਿਲਕੁਲ ਬਾਈ ਜੀ ਉਹਨਾਂ ਨੇ ਦੱਸਿਆ ਕਿ ਕਿਵੇਂ ਜੇ ਨੌਜਵਾਨ ਘੋੜਾ ਪਾਲੇ, ਜਿਹੜੇ ਨੌਜਵਾਨ ਅੱਗੇ ਆ ਰਹੇ ਨੇ, ਘੋੜਾ ਖਰੀਦਣ ਦੇ ਚਾਹਵਾਨ ਨੇ, ਘੋੜੇ ਰੱਖਣ ਦੇ ਚਾਹਵਾਨ ਨੇ, ਮਾੜ ਮਾਰਵਾੜੀ ਦੀ ਉਹਨਾਂ ਦੱਸਿਆ ਕਿ ਕਿਵੇਂ ਤੁਸੀਂ ਚੈੱਕ ਕਰਕੇ ਤੇ ਧੋਖੇ ਤੋਂ ਬਚ ਸਕਦੇ ਹੋ। ਕੈਮਰਾਮੈਨ ਅਮਨ ਦੇ ਨਾਲ ਅੰਤਰਪ੍ਰੀਤ ਸਿੰਘ ਖਹਿਰਾ, My Punjabi TV, ਸ਼੍ਰੀ ਮੁਕਤਸਰ ਸਾਹਿਬ।